ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਹੋਣ ਵਾਲਾ ਹਲਦੀ ਰੋਗ ਜਾਂ ਫਲ ਸਮੱਟ, ਇਸ ਦੇ ਪਿੱਛੇ ਆਉਣ ਦਾ ਕਾਰਨ ਕੀ ਹੈ, ਜਾਂ ਜਿਹੜੇ ਆਪਣੇ ਕਿਸਾਨ ਵੀਰਾਂ ਨੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਲਗਾਈ ਹੈ ਜਾਂ ਕਿਸੇ ਹੋਰ ਫਰਮ ਦਾ ਇੱਕ ਸੌ ਦਸ ਵੈਰਾਈਟੀ ਲਗਾਈ ਹੈ, ਕੀ ਇਸ ਦੇ ਵਿੱਚ ਹਲਦੀ ਰੋਗ ਆਉਂਦਾ, ਤਾਂ ਇਸ ਨੂੰ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਕਿਸਾਨ ਵੀਰ, ਆਪਾਂ ਕਾਰਨ ਜਾਣਦੇ ਹਾਂ ਕਿ ਇਸ ਦੇ ਆਉਣ ਦਾ ਕਾਰਨ ਕੀ ਹੈ, ਕਿਉਂਕਿ ਜਿਹੜੇ ਖੇਤ ਦੇ ਵਿੱਚ ਹਲਦੀ ਰੋਗ ਆ ਜਾਂਦਾ, ਉੱਥੇ ਜਿਹੜੀ ਆਪਣੀ ਝਾੜ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਜਿੱਥੇ ਕਿਸਾਨ ਵੀਰ ਆਪਾਂ ਜ਼ਿਆਦਾ ਯੂਰੀਆ ਖਾਦ ਪਾਉਣੇ ਆ ਜਾਂ ਜ਼ਿਆਦਾ ਆਪਾਂ ਰੂੜੀ ਖੇਤ ਦੇ ਵਿੱਚ ਪਾਉਣੇ ਆ, ਉੱਥੇ ਹਲਦੀ ਰੋਗ ਜਾਂ ਫਲ ਸਮੱਟ ਦੀ ਬਿਮਾਰੀ ਆ ਸਕਦੀ ਹੈ। ਜਿੱਥੇ ਆਪਾਂ ਜ਼ਿਆਦਾ ਨਹਿਰੀ ਪਾਣੀ ਲਾਉਣੇ ਆ, ਜੇਕਰ ਆਪਣੀ ਮਜਬੂਰੀ ਹੈ, ਕਈ ਵਾਰ ਹੁੰਦਾ ਕਿ ਆਪਣੇ ਇੱਕ ਦੋ ਕਿੱਲੇ ਜਿਹੜੇ ਆਪਣੇ ਨਹਿਰੀ ਜ਼ਮੀਨ 'ਤੇ ਹੁੰਦੇ ਨੇ ਕਿ ਉੱਥੇ ਆਪਾਂ ਨਹਿਰੀ ਪਾਣੀ ਹੀ ਲਗਾ ਸਕਦੇ ਹਾਂ, ਤਾਂ ਉੱਥੇ ਆਪਾਂ ਕਿਸਾਨ ਵੀਰ ਮਜਬੂਰੀ ਤੌਰ 'ਤੇ ਨਹਿਰੀ ਪਾਣੀ ਤੁਸੀਂ ਲਗਾਉਣਾ ਤਾਂ ਇਸ ਤਰ੍ਹਾਂ ਲਗਾਓ ਕਿ ਜਦੋਂ ਆਪਣਾ ਨਹਿਰੀ ਪਾਣੀ ਲਾ ਦਿੰਦੇ ਹਾਂ ਤਾਂ ਉਹ ਜਿਹੜਾ ਪਾਣੀ ਪੂਰਾ ਜੀਰ ਜਾਵੇ, ਖੇਤ ਨੂੰ ਤਕਰੀਬਨ ਤਿੰਨ ਚਾਰ ਦਿਨ ਹਵਾ ਲਵਾ ਕੇ ਫਿਰ ਨਹਿਰੀ ਫਿਰ ਆਪਾਂ ਪਾਣੀ ਲਾਓ। ਇਹ ਨਾ ਹੋਵੇ ਕਿ ਆਪਣਾ ਨਹਿਰੀ ਪਾਣੀ ਖੇਤ ਦੇ ਵਿੱਚ ਖੜ੍ਹਾ ਰਹੇ, ਤਾਂ ਫਿਰ ਜਿਹੜੀ ਬਿਮਾਰੀ ਆਪਣੀ ਜ਼ਿਆਦਾ ਆਉਂਦੀ ਹੈ। ਜਿੱਥੇ ਆਪਾਂ ਵੈਸੇ ਵੀ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ, ਉੱਥੇ ਵੀ ਜਿਹੜਾ ਆਪਣਾ ਹਲਦੀ ਰੋਗ ਜਾਂ ਫਲ ਸਮੈਟ ਦੀ ਬਿਮਾਰੀ ਜ਼ਿਆਦਾ ਆਉਂਦੀ ਹੈ। ਜੇਕਰ ਆਪਣੇ ਨਿਸਾਰੇ ਸਮੇਂ ਬੱਦਲਵਾਈ ਹਵਾ ਦੇ ਵਿੱਚ ਜਿਵੇਂ ਨਮੀ ਜ਼ਿਆਦਾ ਹੋਵੇ ਜਾਂ ਝੜੀ ਲੱਗ ਜੇ, ਤਾਂ ਉੱਥੇ ਵੀ ਜਿਹੜਾ ਆਪਣਾ ਕਿਸਾਨ ਵੀਰੋ ਹਲਦੀ ਰੋਗ ਆ ਸਕਦਾ। ਇਹ ਚ ਤਕਰੀਬਨ ਆਪਣੇ ਮੌਸਮ 'ਤੇ ਵੀ ਡਿਪੈਂਡ ਕਰਦਾ, ਇਹ ਨਹੀਂ ਹੁੰਦਾ ਕਿ ਹਰ ਸਾਲ ਹੀ ਬਿਮਾਰੀ ਆਵੇ। ਬਾਕੀ ਇੱਕ ਦੋ ਵੈਰਾਈਟੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਹਰ ਸਾਲ ਬਿਮਾਰੀ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲਦੀ ਹੈ, ਚਾਹੇ ਥੋੜ੍ਹੀ ਆਵੇ ਚਾਹੇ ਜ਼ਿਆਦਾ ਆਵੇ। ਅਤੇ ਹੁਣ ਗੱਲ ਕਰਦੇ ਹਾਂ ਜਿਹੜੇ ਕਿਸਾਨ ਵੀਰਾਂ ਨੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਲਗਾਈ ਹੈ। ਜਿਹੜੇ ਕਿਸਾਨ ਵੀਰੋ ਇਹ ਸੁਪਰੀਮ ਇੱਕ ਸੌ ਦਸ ਵੈਰਾਈਟੀ ਤਕਰੀਬਨ ਅਸੀਂ ਪਿਛਲੇ ਪੰਜ ਸਾਲ ਛੇ ਸਾਲ ਤੋਂ ਲਗਾ ਰਹੇ ਹਾਂ, ਤਾਂ ਅਸੀਂ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਨੂੰ ਕੰਟਰੋਲ ਕਰਨ ਵਾਸਤੇ ਕੋਈ ਵੀ ਜਿਹੜੀਆਂ ਕਿ ਸਪਰੇਹਾਂ ਆਉਂਦੀਆਂ ਨੇ, ਦਵਾਈਆਂ ਆਉਂਦੀਆਂ ਨੇ, ਅਸੀਂ ਉਸ ਸਪੈਸ਼ਲ ਵਾਸਤੇ ਸਪਰੇਅ ਨਹੀਂ ਕੀਤੀ ਅਤੇ ਨਾ ਹੀ ਆਪਣੇ ਖੇਤ ਦੇ ਵਿੱਚ ਕਦੀ ਹਲਦੀ ਰੋਗ ਆਇਆ। ਤਕਰੀਬਨ ਦੋ ਹਜ਼ਾਰ ਬਾਈ ਦੇ ਵਿੱਚ ਦੇਖੀਏ ਤਾਂ ਸਾਡੇ ਖੇਤ ਦੇ ਸਾਡੇ ਪਿੰਡ ਦੇ ਵਿੱਚ ਅਤੇ ਨਾਲ ਦੇ ਪਿੰਡਾਂ ਦੇ ਵਿੱਚ ਜਿਹੜਾ ਹਲਦੀ ਰੋਗ ਆਇਆ ਸੀ, ਜਿਨ੍ਹਾਂ ਨੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਲਗਾਈ ਸੀ। ਉਸ ਦੇ ਪਿੱਛੇ ਕਾਰਨ ਕੀ ਸੀ ਕਿ ਉਹਨਾਂ ਨੇ ਜਿਹੜੀ ਪਿਛ ਵੈਰਾਈਟੀ ਪਛੇਤੀ ਲਗਾਈ ਸੀ, ਕਿਉਂਕਿ ਜਦੋਂ ਆਪਾਂ ਇਹ ਵੈਰਾਈਟੀ ਜ਼ਿਆਦਾ ਪਛੇਤੀ ਕਰਦੇ ਹਾਂ, ਪੱਚੀ ਤੀਹ ਜੂਨ ਤੱਕ ਲੈ ਕੇ ਜਾਂਦੇ ਹਾਂ, ਤਾਂ ਫਿਰ ਜਿਹੜੇ ਹਲਦੀ ਰੋਗ ਆਉਣ ਦੇ ਚਾਂਸ ਵੱਧ ਜਾਂਦੇ ਨੇ। ਕੁਝ ਹੋਰ ਵੀ ਕਾਰਨ ਹੁੰਦੇ ਨੇ, ਜੇਕਰ ਆਪਾਂ ਜ਼ਿਆਦਾ ਯੂਰੀਆ ਖਾਦ ਪਾਉਣੇ ਆ, ਕਿਉਂਕਿ ਜਿਹੜੀ ਇਹਦੀ ਗਰੋਥ ਸ਼ੁਰੂਆਤੀ ਦੌਰ 'ਚ ਆਪਾਂ ਨੂੰ ਲੱਗਦੀ ਕਿ ਇਹ ਜਿਹੜਾ ਫੁਟਾਰ ਘੱਟ ਕਰ ਜਾਂਦਾ। ਕੁਝ ਕਿਸਾਨ ਵੀਰ ਆਪਣੇ ਜ਼ਿਆਦਾ ਯੂਰੀਆ ਜਦੋਂ ਪਾ ਦਿੰਦੇ ਆ ਤਾਂ ਉੱਥੇ ਵੀ ਫਿਰ ਹਲਦੀ ਰੋਗ ਜ਼ਿਆਦਾ ਆ ਜਾਂਦਾ, ਜਾਂ ਆਪਾਂ ਜ਼ਿਆਦਾ ਨਹਿਰੀ ਪਾਣੀ ਲਗਾਈ ਆਉਣੇ ਆ ਇਸ ਵੈਰਾਈਟੀ ਨੂੰ, ਫਿਰ ਵੀ ਹਲਦੀ ਰੋਗ ਆ ਸਕਦਾ। ਤਕਰੀਬਨ ਅਸੀਂ ਪੰਜ ਛੇ ਸਾਲ ਤੋਂ ਪਿੱਛੇ ਲਾ ਰਹੇ ਹਾਂ, ਸਾਡੇ ਖੇਤ ਦੇ ਵਿੱਚ ਕਦੀ ਵੀ ਇਸ ਹਲਦੀ ਰੋਗ ਦੀ ਸਮੱਸਿਆ ਨਹੀਂ ਆਈ। ਅਤੇ ਜੇਕਰ ਤੁਹਾਡੇ ਖੇਤ ਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਆਈ ਤਾਂ ਤੁਸੀਂ ਇਹ ਆਪਣੀਆਂ ਗਲਤੀਆਂ ਦੇ ਕਾਰਨ ਜਾਂ ਜ਼ਿਆਦਾ ਆਪਾਂ ਨਹਿਰੀ ਪਾਣੀ ਦੇ ਕਾਰਨ ਜਾਂ ਜ਼ਿਆਦਾ ਯੂਰੀਆ ਦੇ ਕਾਰਨ ਜਿਹੜਾ ਆਪਣਾ ਹਲਦੀ ਰੋਗ ਆ ਸਕਦਾ, ਜਾਂ ਪਿਛਲੇ ਸਾਲ ਤੁਸੀਂ ਇੱਕ ਸੌ ਛੱਬੀ ਵੈਰਾਈਟੀ ਲਗਾਈ ਹੋਵੇ, ਉਸ ਖੇਤ ਦੇ ਵਿੱਚ ਜਿਹੜੀ ਕਿ ਆਪਣਾ ਹਲਦੀ ਰੋਗ ਆਇਆ ਹੋਵੇ ਤੇ ਉਸ ਜ਼ਮੀਨ ਦੇ ਵਿੱਚ ਆਪਾਂ ਇੱਕ ਸੌ ਦਸ ਵੈਰਾਈਟੀ ਲਗਾ ਦਿੰਦੇ ਹਾਂ, ਤਾਂ ਉਸ ਦੇ ਕਾਰਨ ਵੀ ਜਿਹੜਾ ਆਪਣਾ ਹਲਦੀ ਰੋਗ ਆ ਸਕਦਾ। ਤੇ ਹੁਣ ਕਿਸਾਨ ਵੀਰੋ, ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰਨਾ? ਜੇਕਰ ਤੁਹਾਡੇ ਖੇਤ ਦੇ ਵਿੱਚ ਤਕਰੀਬਨ ਇੱਕ ਸੌ ਬਾਈ ਦੀ ਵੈਰਾਈਟੀ ਦੇ ਵਿੱਚ, ਇੱਕ ਸੌ ਛੱਬੀ ਵੈਰਾਈਟੀ ਦੇ ਵਿੱਚ ਤੇ ਸੁਪਰੀਮ ਇੱਕ ਸੌ ਦਸ ਵੈਰਾਈਟੀ ਦੇ ਵਿੱਚ ਕਿਸਾਨ ਵੀਰੋ ਬਹੁਤ ਘੱਟ ਜਾਂ ਨਾ ਮਾਤਰ, ਕਿਉਂਕਿ ਸਾਡੇ ਖੇਤ ਦੇ ਵਿੱਚ ਤਾਂ ਤਕਰੀਬਨ ਪਿਛਲੇ ਪੰਜ ਸਾਲ ਛੇ ਸਾਲ ਤੋਂ ਤਾਂ ਕਦੇ ਵੀ ਆਪਣੇ ਖੇਤਾਂ ਦੇ ਵਿੱਚ ਹਲਦੀ ਰੋਗ ਨਹੀਂ ਆਇਆ। ਤਾਂ ਇਸ ਨੂੰ ਆਪਾਂ ਕੰਟਰੋਲ ਕਿਵੇਂ ਕਰਨਾ? ਕਿਸਾਨ ਵੀਰੋ, ਇਸ ਵਾਸਤੇ ਆਪਣੀਆਂ ਕਾਪਰ ਬੇਸ ਸਪਰੇਹਾਂ, ਜਿਹੜਾ ਕਿ ਆਪਣਾ ਟੈਕਨੀਕਲ ਹੈਗਾ ਕਾਪਰ ਹਾਈਡਰੋਕਸਾਈਡ ਜਾਂ ਆਪਣਾ ਕੁਸਾਈਡ, ਜਿਵੇਂ ਕੋਟੇਵ ਕੰਪਨੀ ਦਾ ਕੁਸਾਈਡ ਦੋ ਹਜ਼ਾਰ ਨਾਮ ਤੇ ਆਉਂਦਾ, ਇਸ ਨੂੰ ਆਪਾਂ ਵਰਤ ਕੇ ਯਾਨੀ ਕਿ ਆਪਾਂ ਕੰਟਰੋਲ ਕਰ ਸਕਦੇ ਹਾਂ। ਜਿਹੜੀ ਇਹ ਸਪਰੇਅ ਆ ਕਿਸਾਨ ਵੀਰੋ ਹਲਦੀ ਰੋਗ ਨੂੰ ਕੰਟਰੋਲ ਕਰਨ ਵਾਸਤੇ, ਜਿਹੜੀ ਆਪਣੀ ਕੁਸਾਈਡ ਦੋ ਹਜ਼ਾਰ ਜਾਂ ਕਾਪਰ ਹਾਈਡਰੋਕਸਾਈਡ, ਇਹ ਆਪਣਾ ਹਲਦੀ ਰੋਗ ਦੇ ਨਾਲ ਨਾਲ ਜਿਹੜਾ ਆਪਣਾ ਬੀ ਐਲ ਬੀ ਨੂੰ ਵੀ ਕਾਫੀ ਵਧੀਆ ਤਰੀਕੇ ਨਾਲ ਕੰਟਰੋਲ ਕਰਦਾ। ਤੇ ਜਿਹੜੀ ਵੀ ਆਪਾਂ ਸਪਰੇਅ ਕਿਸਾਨ ਵੀਰੋ ਹਲਦੀ ਰੋਗ ਨੂੰ ਕੰਟਰੋਲ ਕਰਨ ਵਾਸਤੇ, ਜੇਕਰ ਆਪਣੇ ਖੇਤ ਦੇ ਵਿੱਚ ਆਪਾਂ ਵੈਰਾਈਟੀ ਲਗਾਈ ਹੋਈ ਹੈ, ਇੱਕ ਸੌ ਛੱਬੀ ਲਗਾਈਏ, ਇੱਕ ਸੌ ਬਾਈ ਲਾਈਏ, ਕਿ ਖੇਤ ਦੇ ਵਿੱਚ ਆਪਣੀ ਹਲਦੀ ਰੋਗ ਆਉਂਦਾ, ਤਾਂ ਇਹ ਸਪਰੇਅ ਕਿਸਾਨ ਵੀਰੋ ਆਪਾਂ ਗੋਭ ਦੇ ਸਮੇਂ ਹੀ ਕਰਨੀ। ਜਦੋਂ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਨਿਸਾਰੇ ਤੋਂ ਬਾਅਦ ਸ਼ੁਰੂ ਹੋ ਜਾਂਦਾ, ਤਾਂ ਫਿਰ ਕੋਈ ਵੀ ਦਵਾਈ ਇਹਦੇ 'ਤੇ ਜਿਹੜਾ ਪੱਕੇ ਤੌਰ 'ਤੇ ਪੱਕਾ ਕੰਟਰੋਲ ਨਹੀਂ ਕਰਦੀ ਕਿ ਆਪਣਾ ਹਲਦੀ ਰੋਗ ਨੂੰ ਕੰਟਰੋਲ ਕਰ ਸਕੇ। ਇਸ ਵਾਸਤੇ ਜਿਹੜੀ ਵੀ ਆਪਾਂ ਸਪਰੇਅ ਆਪਾਂ ਗੋਭ ਸਮੇਂ ਹੀ ਕਰਨੀ। ਜਿਹੜੀ ਆਪਾਂ ਕੁਸਾਈਡ ਦੋ ਹਜ਼ਾਰ, ਤਕਰੀਬਨ ਆਪਾਂ ਇਹਦੀ ਜਿਹੜੀ ਡੋਜ਼ ਹੈ ਦੋ ਗ੍ਰਾਮ ਪ੍ਰਤੀ ਲੀਟਰ ਦੀ ਡੋਜ਼ ਹੈ। ਆਪਾਂ ਘੱਟ ਤੋਂ ਘੱਟ ਵੀ ਕਿਸਾਨ ਵੀਰੋ ਡੇਢ ਸੌ ਲੀਟਰ ਪਾਣੀ ਘੱਟ ਤੋਂ ਘੱਟ ਆਪਾਂ ਲਾਉਣਾ, ਵੱਧ ਤੋਂ ਵੱਧ ਤੁਸੀਂ ਦੋ ਸੌ ਲੀਟਰ ਲਾਓਗੇ ਤੇ ਤੁਹਾਡਾ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ। ਤੇ ਜਿਹੜੀ ਆਪਣੀ ਡੇਢ ਸੌ ਲੀਟਰ ਦੇ ਵਿੱਚ ਇਹਦੀ ਡੋਜ਼ ਹੈ, ਆਪਾਂ ਤਿੰਨ ਸੌ ਗ੍ਰਾਮ ਕਾਪਰ ਹਾਈਡਰੋਕਸਾਈਡ ਯਾਨੀ ਕਿ ਕੁਸਾਈਡ ਦੋ ਹਜ਼ਾਰ ਦੀ ਆਪਾਂ ਸਪਰੇਅ ਕਰ ਸਕਦੇ ਹਾਂ। ਜੇਕਰ ਤੁਸੀਂ ਦੋ ਸੌ ਲੀਟਰ ਪਾਣੀ ਲਾ ਰਹੇ ਹੋ, ਤਾਂ ਫਿਰ ਤੁਸੀਂ ਚਾਰ ਸੌ ਗ੍ਰਾਮ ਤੱਕ ਜਿਹੜੀ ਇਹਦੀ ਆਪਾਂ ਡੋਜ਼ ਪਾ ਸਕਦੇ ਹਾਂ। ਤੇ ਇਸ ਤੋਂ ਬਾਅਦ ਕਿਸਾਨ ਵੀਰੋ ਆਉਂਦਾ ਕੋਟੇ ਆ ਗਲੀਲੀਓ ਵੇ, ਜਿਹੜਾ ਕਿ ਆਪਣੇ ਝੋਨੇ ਤੇ ਸ਼ੀਤ ਬਲਾਈਟ ਤੇ ਵੀ ਕੰਮ ਕਰਦਾ ਤੇ ਜਿਹੜਾ ਹਲਦੀ ਰੋਗ ਨੂੰ ਕੰਟਰੋਲ ਕਰਨ ਵਾਸਤੇ ਵੀ ਕੰਮ ਕਰਦਾ। ਇਹਦਾ ਕਿਸਾਨ ਵੀਰੋ ਜੇਕਰ ਆਪਾਂ ਵਧੀਆ ਰਿਜ਼ਲਟ ਲੈਣਾ, ਤਾਂ ਜਦੋਂ ਆਪਣਾ ਝੋਨਾ ਪੂਰਾ ਗੋਭ ਦੇ ਵਿੱਚ ਹੁੰਦਾ, ਤਕਰੀਬਨ ਪਝੱਤਰ ਦਿਨ ਦੇ ਲਗਭਗ, ਇੱਕ ਸੌ ਦਸ ਵੈਰਾਈਟੀ ਦੇ ਹਿਸਾਬ ਲਾਈਏ ਜਾਂ ਵੱਖ-ਵੱਖ ਵੈਰਾਈਟੀਆਂ ਦੇ ਹਿਸਾਬ ਨਾਲ, ਜਿਸ ਹਿਸਾਬ ਤੁਹਾਡੀ ਵੈਰਾਈਟੀ ਗੋਭ ਦੇ ਵਿੱਚ ਆਉਂਦੀ ਜਾਂ ਕਿਤੇ ਕਿਤੇ ਜਿਹੜੀ ਮੁੰਜਰ ਆਪਾਂ ਨੂੰ ਦਿਖਾਈ ਦੇਣਾ ਸ਼ੁਰੂ ਹੋ ਜਾਂਦੀ, ਉਦੋਂ ਜੇਕਰ ਤੁਸੀਂ ਸਪਰੇਅ ਕਰਦੇ ਹੋ ਇਸ ਦੀ, ਤਾਂ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਜਿਹੜੀ ਇਹਦੀ ਕਿਸਾਨ ਵੀਰੋ ਡੋਜ਼ ਹੈ ਚਾਰ ਸੌ ਐਮ ਐਲ ਪ੍ਰਤੀ ਏਕੜ ਦੀ ਡੋਜ਼ ਹੈ ਗਲੀਲੀਓ ਵੇ, ਇਹ ਆਪਣਾ ਹਲਦੀ ਰੋਗ ਦੇ ਨਾਲ ਨਾਲ ਆਪਣੇ ਸ਼ੀਤ ਬਲਾਈਟ ਤੇ ਵੀ ਵਧੀਆ ਤਰੀਕੇ ਨਾਲ ਕੰਮ ਕਰਦਾ। ਤੇ ਬਾਕੀ ਇਹ ਕਿਸਾਨ ਵੀਰੋ, ਇਹਨਾਂ ਸਪਰੇਹਾਂ ਦੇ ਲਈ, ਜਿਵੇਂ ਕਾਪਰ ਬੇਸਡ ਜਾਂ ਗਲੀਲੀਓ ਦੇ ਲਈ ਤਕਰੀਬਨ ਡੇਢ ਸੌ ਲੀਟਰ ਘੱਟ ਤੋਂ ਘੱਟ ਤੁਸੀਂ ਪਾਣੀ ਜ਼ਰੂਰ ਲਗਾਓ, ਤਾਂ ਹੀ ਆਪਾਂ ਜਿਹੜਾ ਵਧੀਆ ਆਪਾਂ ਇਸ ਹਲਦੀ ਰੋਗ ਨੂੰ ਕੰਟਰੋਲ ਕਰ ਸਕਦੇ ਹਾਂ। ਜਿਹੜੀ ਕਿਸਾਨ ਵੀਰ ਆਪਣੇ ਇੱਕ ਸੌ ਛੱਬੀ ਵੈਰਾਈਟੀ ਹੈ, ਤਕਰੀਬਨ ਇਹਦੀ ਵੀ ਜੇਕਰ ਆਪਾਂ ਯੂਰੀਆ ਜ਼ਿਆਦਾ ਲੰਮੇ ਸਮੇਂ ਤੱਕ ਖਿੱਚਦੇ ਹਾਂ ਤਾਂ ਇਹਦੇ ਵਿੱਚ ਵੀ ਜਿਹੜਾ ਹਲਦੀ ਰੋਗ ਫਿਰ ਜ਼ਿਆਦਾ ਆਉਂਦਾ। ਇਸ ਕਰਕੇ ਜਿਹੜੀ ਵੀ ਆਪਾਂ ਇਹਨੂੰ ਯੂਰੀਆ ਤੀਹ ਦਿਨ ਦੇ ਅੰਦਰ ਅੰਦਰ ਜਿਹੜੀ ਆਪਾਂ ਨੂੰ ਤੀਹ ਦਿਨ ਤੱਕ ਆਪਾਂ ਨੂੰ ਪੂਰੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇਸ ਵੈਰਾਈਟੀ 'ਤੇ ਤਾਂ ਹਲਦੀ ਰੋਗ ਜ਼ਿਆਦਾ ਆਉਂਦਾ। ਤਾਂ ਇਸ ਨੂੰ ਕੰਟਰੋਲ ਕਰਨਾ, ਜਦੋਂ ਆਪਣਾ ਖੇਤਾਂ ਦੇ ਵਿੱਚ ਹਲਦੀ ਰੋਗ ਆ ਗਿਆ, ਫਿਰ ਆਪਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਅਤੇ ਆਪਣੇ ਝਾੜ ਦਾ ਵੀ ਨੁਕਸਾਨ ਹੋ ਜਾਂਦਾ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।